ਇਸ ਛਿੰਝ ਨਾਲ ਔਰ ਸਾਡਾ ਇਸ ਪਰਿਵਾਰ ਨਾਲ ਬਹੁਤ ਜ਼ਿਆਦਾ ਪਿਆਰ ਆ। ਅਗਲੇ ਸਾਲ ਮੇਰੇ ਵੱਲੋਂ ਮੰਨਣੇ ਵਾਲਿਓ ਛਿੰਝ ਦੇ ਵਿੱਚ ਸੋਨੇ ਦਾ ਟਰੈਕਟਰ ਦਿੱਤਾ ਜਾਊਗਾ, ਜੋ ਕਿ ਪ੍ਰਧਾਨ ਜੀ ਦੇ ਹੱਥ ਦੇ ਨਾਲ ਸਨਮਾਨ ਕੀਤਾ ਜਾਊਗਾ। ਇਹਨਾਂ ਦਾ ਬੜਾ ਲੰਮੇ ਸਮੇਂ ਤੋਂ ਸਾਡੇ ਨਾਲ ਪਿਆਰ ਆ, ਅਸੀਂ ਬੜੇ ਖੁਸ਼ ਆ। ਮੰਨਣੇ ਜਿਹੜੇ ਵੀ ਪੀਰਾਂ ਦੇ ਰੰਗ ਦੇ ਵਿੱਚ ਰਹਿੰਦੇ ਆ, ਗੁਰੂਆਂ ਪੀਰਾਂ ਦੀ ਬੰਦਗੀ ਦੇ ਵਿੱਚ ਰਹਿੰਦੇ ਆ, ਜਿਹੜੇ ਮੁੰਡੇ ਅੱਜ ਇੱਥੇ ਕਬੱਡੀ ਖੇਡ ਰਹੇ ਆ, ਜਿਹੜੇ ਨਸ਼ੇ ਤੋਂ ਬਚੇ ਹੋਏ ਆ, ਉਹਨਾਂ ਸਾਰੇ ਮੁੰਡਿਆਂ ਨੂੰ ਸਲਾਮ ਆ। ਔਰ ਮੈਂ ਕਹਿੰਦਾ ਕਿ ਹਰੇਕ ਮਹੀਨੇ ਕਬੱਡੀ ਮੇਲਾ ਆਰੰਭ ਤਿਆਰ ਆ, ਛਿੰਝ ਮੇਲਾ। ਬਸ ਨਸ਼ਿਆਂ ਤੋਂ ਬਚ ਕੇ ਰਹੋ ਔਰ ਇਹਨਾਂ ਮੁੰਡਿਆਂ ਦੇ ਕਰਕੇ ਹੀ ਆਉਣ ਵਾਲੇ ਹਜ਼ਾਰਾਂ ਬੰਦੇ ਨਸ਼ੇ ਤੋਂ ਬਚ ਸਕਦੇ। ਇਹਨਾਂ ਦੇ ਜੋਸ਼ ਬਲਾਂ ਦੇਖ ਕੇ, ਇਹਨਾਂ ਦੀਆਂ ਸਿਹਤਾਂ ਬਲਾਂ ਦੇਖ ਕੇ। ਇਸ ਕਰਕੇ ਮੰਨਣੇ ਵਾਲਿਓ, ਮੇਰੇ ਵੱਲੋਂ ਅਗਲੀ ਵਾਰ ਸੋਨੇ ਦਾ ਟਰੈਕਟਰ ਜਿਹੜਾ ਇਨਾਮ ਦੇ ਵਿੱਚ ਦਿੱਤਾ ਜਾਊਗਾ, ਵੱਡਾ ਇਹਦਾ ਜਾਗਿਆ ਹੋਊਗਾ। ਉਸ ਤਰ੍ਹਾਂ ਹੋਰ ਵੀ ਜੇ ਜ਼ਿਆਦਾ ਵਾਧਾ ਵੀ ਕਰ ਹੋਇਆ ਤੇ ਵਾਧਾ ਵੀ ਕਰਾਂਗੇ, ਕਿਉਂਕਿ ਮੰਨਣੇ ਵਾਲਿਓ, ਜਿਹੜੇ ਮੁੰਡਿਆਂ ਦਾ ਜਨਮ ਹੋਇਆ, ਯਾਦ ਰੱਖਿਓ, ਕਈ ਮੁੰਡੇ ਬਾਡੇ ਬਣਾਈ ਜਾਂਦੇ ਆ, ਟਾਈਮ ਨਿਕਲੀ ਜਾਂਦਾ। ਜਿਹੜਾ ਸਹੀ ਅਰਥ ਲਿਆ ਜਨਮ ਲੈਂਦਾ, ਇਹ ਕਬੱਡੀ ਵਾਲਿਆਂ ਦਾ। ਕਿਉਂ? ਕਿਉਂਕਿ ਬਾਦਸ਼ਾਹ ਕਹਿੰਦੇ ਆ ਕਿ ਕੀ ਹੋਇਆ ਬੰਦੇ ਨੇ ਜਨਮ ਲਿਆ, ਜੇ ਕਦਰ ਜਨਮ ਦਾ ਪਾਇਆ ਨਾ, ਪੀਰਾਂ ਗੁਰੂਆਂ ਦੀ ਬੰਦਗੀ ਕਰਕੇ ਗੂੜ੍ਹਾ ਰੰਗ ਚੜਾਇਆ। ਕੀ ਹੋਇਆ ਕਹਿੰਦੇ ਬੰਦੇ ਨੇ ਜਨਮ ਲੈ ਲਿਆ, ਉਹ ਵੱਡੀ ਗੱਲ। ਜਨਮ ਦਾ ਫਾਇਦਾ ਉਹ ਆਇਆ ਜਿਹਨੇ ਅਰਥ ਲਿਆ। ਤੇ ਕਬੱਡੀ ਵਾਲਿਆਂ ਨੇ ਅਰਥ ਲਿਆ, ਇਹਨਾਂ ਨੇ ਪਤਾ ਨਹੀਂ ਕਿੰਨੇ ਕੁ ਭਲਵਾਨ ਬਣਾਏ ਆ ਮੱਥੇ ਵਾਲੇ, ਕਿੰਨੇ ਕੁ ਹੋਰ ਕਿੰਨੇ ਭਲਵਾਨ ਬਣਾਏ। ਤੇ ਰੱਬ ਬਾਬਾ ਬੁੱਢੇ ਸ਼ਾਹ ਮਲੰਗ ਇਹਨਾਂ ਨੂੰ ਵੀ ਰਾਜੀ ਰੱਖੇ ਔਰ ਛਿੰਝ ਦੀ ਸ਼ਾਨ ਬਣੀ ਰਹੇ। ਅਗਲੇ ਸਾਲ ਮੰਨਣੇ ਵਾਲੋ ਟਰੈਕਟਰ ਦਾ ਪੱਕਾ ਆ, ਬਾਕੀ ਦਾ ਗਾਉਣ ਵਾਲਾ ਉਹਨਾਂ ਨੇ ਕਹਿ ਦਿੱਤਾ ਤੇ ਉਹ ਵੀ ਸੈੱਟ ਦੇ ਵਿੱਚ।
ਠੀਕ ਹੈ, ਬਹੁਤ ਬਹੁਤ ਧੰਨਵਾਦ।
ਮੰਨਣੇ ਵਾਲਿਓ, ਜੈ ਬਾਬਿਆਂ ਦੀ। ਕਿੱਦਾਂ ਵੀ ਹਾਲ ਚਾਲ ਮੰਨਣੇ ਵਾਲਿਓ? ਇਹ ਜਿਹੜੇ ਮੁਬਾਰਕ ਦਿਨ ਹੁੰਦੇ ਆ ਛਿੰਝਾਂ ਦੇ ਮੇਲਿਆਂ ਦੇ, ਇਹ ਭਾਗਾਂ ਵਾਲੇ ਜਾਣਦੇ ਆ। ਹੈ ਬੇਦਰਦੀ ਕੀ ਦਰਦ ਪਹਿਚਾਨਣ, ਐਵੇਂ ਕਰਨ ਜਵਾਨਾਂ ਗੱਲਾਂ। ਜਿਨ੍ਹਾਂ ਨੇ ਮੰਨਣੇ ਵਾਲਿਓ, ਜਿਨ੍ਹਾਂ ਨੂੰ ਰੱਬ ਵਾਲੀ ਪੜ੍ਹਾਈ ਨਹੀਂ ਆਉਂਦੀ, ਉਹ ਅਨਪੜ੍ਹ ਹੁੰਦੇ ਆ। ਜਿਹੜੇ ਅਨਪੜ੍ਹ ਹੁੰਦੇ ਆ, ਉਹ ਮੰਨਣੇ ਵਾਲੋ ਬਹੁਤ ਕੁਛ ਗਲਤ ਬੋਲ ਦਿੰਦੇ, ਬਹੁਤ ਕੁਛ ਮਾੜਾ ਬੋਲ ਦਿੰਦੇ ਆ। ਇਸ ਕਰਕੇ ਮੰਨਣੇ ਵਾਲੋ, ਸਰਕਾਰ ਪੀਰ ਨਿਗਾਹ ਵਾਲੀ ਸਰਕਾਰ, ਬਾਬਾ ਲੱਖ ਦਾਤਾ ਸਿੱਧ ਵਾਲੀ ਪੀਰ ਸਮੈਲਿਆ ਵਾਲੀ ਸਰਕਾਰ, ਇਹਨਾਂ ਦੀ ਬਹੁਤ ਵੱਡੀ ਕਿਰਪਾ ਆ। ਔਰ ਜਿੱਥੇ ਮੰਨਣੇ ਵਾਲਿਓ ਦਰਬਾਰ 'ਚ ਮੈਨੂੰ ਮੰਨਣੇ ਵਾਲਿਓ ਘੱਟੋ ਘੱਟ ਪੱਚੀ ਸਾਲ ਹੋ ਗਏ ਛਿੰਝ ਪਾਉਂਦੇ ਨੂੰ ਸਰਕਾਰਾਂ ਦੇ ਸਾਥ ਦੇ ਨਾਲ। ਔਰ ਪਤਾ ਨਹੀਂ ਕਿੰਨੇ ਮੁੰਡਿਆਂ ਦਾ ਨਸ਼ਾ ਛੁਡਾਇਆ, ਡੇਢ ਦੋ ਲੱਖ ਤੋਂ ਵੱਧ ਮੁੰਡੇ ਔਰ ਸ਼ਾਇਦ ਪੰਜ ਸੱਤ ਹਜ਼ਾਰ ਕੁੜੀਆਂ ਦਾ ਨਸ਼ਾ ਛੁਡਾਇਆ। ਔਰ ਮੈਨੂੰ ਮਾਣ ਆ ਕਿ ਸਰਕਾਰ ਨੇ ਮੈਨੂੰ ਇਸ ਕੰਮ ਦੇ ਲਈ ਚੁਣਿਆ ਆ, ਕਿਉਂਕਿ ਮੰਨਣੇ ਵਾਲੋ ਸੇਵਾ ਵਿੱਚੋਂ ਇੱਕ ਰਮਜ ਹੈ ਪਾਈ, ਜਿਸ ਵਿੱਚ ਮਤਲਬ ਸਭੇ।
ਇਹ ਸੇਵਾ ਦੀ ਰਮਜ ਆ। ਮੈਂ ਕਦੀ ਫੇਸਬੁੱਕ ਨਹੀਂ ਚਲਾਉਂਦਾ, ਕਦੇ ਵੀ। ਮੈਨੂੰ ਇਹਨਾਂ ਚੀਜ਼ਾਂ ਤੋਂ ਨਫ਼ਰਤ ਆ ਮੰਨਣੇ ਵਾਲਿਓ। ਮੈਨੂੰ ਇਹ ਲੱਗਦਾ, ਮੈਂ ਆਪਣੇ ਮਨ ਦਾ ਤੁਹਾਨੂੰ ਵਹਿਮ ਦੱਸਣ ਲੱਗਾ, ਮੈਨੂੰ ਇਹ ਲੱਗਦਾ ਕਿ ਜਿੱਦਣ ਮੈਂ ਫੇਸਬੁੱਕ ਜਾਂ ਚਲਾਉਂਦਾ ਆ ਜਾਂ ਮੈਂ WhatsApp ਚਲਾਉਂਦਾ, ਉੱਦਾਂ WhatsApp ਮੇਰੇ ਫੋਨ 'ਤੇ ਚੱਲਦਾ ਆ, ਪਰ ਮੈਂ ਉਹ ਘੱਟ ਵਰਤਦਾ ਵੀ ਇਹ ਤੋਂ ਇਲਾਵਾ ਮੇਰੇ ਫੋਨ 'ਚ ਕੁਛ ਚੱਲਦਾ ਨਹੀਂ। ਮੈਨੂੰ ਲੱਗਦਾ ਕਿ ਜਾਂ ਮੈਂ ਫੇਸਬੁੱਕ ਚਲਾ ਲਈ ਸ਼ਾਇਦ ਮੇਰਾ ਧਿਆਨ ਟੁੱਟ ਜਾਣਾ, ਪਤਾ ਨਹੀਂ ਮੇਰੇ ਤੇ ਮੈਨੂੰ ਇਹਦਾ ਵਹਿਮ ਆ। ਇਸ ਕਰਕੇ ਮੈਂ ਕਦੀ ਫੇਸਬੁੱਕ ਕਦੀ YouTube ਨਹੀਂ ਚਲਾਉਂਦਾ। ਅਤੇ ਮੂਵੀਆਂ ਮੇਰੀਆਂ ਤੁਸੀਂ ਦੇਖਦੇ ਆ, ਤੁਹਾਡੇ ਧੰਨਵਾਦ ਆ। ਪਰ ਮੈਨੂੰ ਇਹ ਵੀ ਪਤਾ ਕਿ ਤੁਸੀਂ ਕੀਮਤੀ ਟਾਈਮ ਕੱਢ ਕੇ ਦੇਖਦੇ ਆ। ਕੁਛ ਲੋਕ ਲਾਗ ਡਾਟ ਵਾਲੇ ਮੇਰੀਆਂ ਵੀਡੀਓਆਂ ਦੇਖਦੇ ਹੋਣੇ ਆ, ਕੁਛ ਲੋਕ ਚੰਗੇ ਸਮਝਦਾਰ ਸੂਝਵਾਨ ਮੇਰੀਆਂ ਵੀਡੀਓਆਂ ਦੇਖਦੇ ਹੋਣੇ ਆ। ਦੋਨਾਂ ਤਰ੍ਹਾਂ ਦੇ ਲੋਕਾਂ ਦਾ ਸਵਾਗਤ ਆ। ਅਤੇ ਮੈਂ ਮੰਨਣੇ ਵਾਲੋ ਨਸ਼ੇ ਤੋਂ ਰਹਿਤ ਆ। ਜਿੱਥੇ ਮੈਂ ਰਹਿੰਦਾ ਮੇਰੇ ਕਮਰੇ 'ਚ ਕੋਈ ਪੱਖਾ ਨਹੀਂ ਹੈ, ਮੇਰੇ ਕਮਰੇ 'ਚ ਕੋਈ ਪੱਖਾ ਨਹੀਂ ਲੱਗਾ ਅਤੇ ਏ ਸੀ 'ਚ ਮੈਂ ਕਦੀ ਬੈਠਾ ਨਹੀਂ, ਮੇਰੇ ਕਮਰੇ 'ਚ ਪੱਖਾ ਵੀ ਹੈ ਨਹੀਂ, ਏ ਸੀ ਵੀ ਹੈ ਨਹੀਂ। ਇਹ ਗੱਲਾਂ, ਮੇਰੇ ਕੋਲ ਪੈਸਾ ਆਇਆ, ਮੈਂ ਸੋਨੇ ਦਾ ਪੱਖਾ ਵੀ ਲਵਾ ਸਕਦਾ, ਪਰ ਮੈਂ ਇਹ ਤਪ ਇੱਦਾਂ ਨਹੀਂ ਹੁੰਦੇ, ਭਗਤ ਇੱਦਾਂ ਨਹੀਂ ਹੁੰਦੀ। ਇਹ ਮੰਨਣੇ ਵਾਲਿਓ ਇਹ ਏਸੀਆਂ ਹੀਟਰਾਂ ਵੱਲ ਨੂੰ ਇਹ ਮੁੱਖ ਆਪਣਾ ਮੋੜ ਕੇ ਹੀ ਭਗਤੀ ਹੋਣੀ ਆ। ਹੈਂ, ਬਸ ਨਾਮ ਜਪਿਆ ਕਰੋ, ਕਥਾਵਾਂ ਸੁਣਿਆ ਕਰੋ। ਜਿਨ੍ਹਾਂ ਨੇ ਅੱਜ ਵੀ ਮੇਰੇ ਨਾਲ ਸ਼ਿਕਵਾ ਕੀਤਾ ਕਿ ਬਾਬਾ ਜੀ ਤੁਸੀਂ ਕਮੈਂਟਾਂ ਦਾ ਜਵਾਬ ਨਹੀਂ ਦਿੱਤਾ, ਮੈਂ ਕਮੈਂਟ ਕਦੀ ਮੰਨਣੇ ਵਾਲੋ ਮੈਂ ਫੇਸਬੁੱਕ ਹੀ ਨਹੀਂ ਚਲਾਉਂਦਾ, ਮੈਨੂੰ ਕਮੈਂਟਾਂ ਦਾ ਕੀ ਪਤਾ। ਜਾਂ ਤੁਸੀਂ ਕਮੈਂਟ ਮੈਨੂੰ ਕਰ ਵੀ ਦਓਗੇ ਤੇ ਮੈਨੂੰ ਮੇਰੇ ਤੋਂ ਪੜ੍ਹ ਨਹੀਂ ਹੋਣੇ, ਕਿਉਂਕਿ ਮੈਨੂੰ ਪੜ੍ਹਨਾ ਨਹੀਂ ਆਉਂਦਾ। ਇਸ ਕਰਕੇ ਮੰਨਣੇ ਵਾਲੋ ਤੁਸੀਂ ਮੈਨੂੰ ਫੋਨ ਕਰੋ। ਔਰ ਕਈ ਬੰਦੇ ਮੈਨੂੰ ਕਹਿੰਦੇ ਆ ਕਿ ਬਾਬਾ ਜੀ ਅਸੀਂ ਫੇਸਬੁੱਕਾਂ 'ਤੇ ਦੇਖੀਦਾ ਬੰਦੇ ਤੁਹਾਨੂੰ ਗਲਤ ਵੀ ਲਿਖ ਦਿੰਦੇ। ਮੈਂ ਕਿਹਾ ਯਾਰ ਫਿਰ ਕੀ ਹੋ ਗਿਆ, ਜਿਹੜੇ ਬੰਦੇ ਅੰਦਰੋਂ ਦੁਖੀ ਆ, ਜਿਹੜੇ ਦਿਲ ਦੇ ਮਰੀਜ਼ ਆ, ਉਹਨਾਂ ਨੇ ਮੇਰੀ ਸੂਰਤ ਵਾਲਾ ਦੇਖ ਕੇ, ਮੇਰੀ ਠਾਠ ਬਾਠ ਵੱਲ ਦੇਖ ਕੇ ਖਿਝਣਾ ਹੀ ਆ, ਉਹਨਾਂ ਨੂੰ ਖਿਝਣ ਦਿਓ। ਮੈਨੂੰ ਆਪਣਾ ਕੰਮ ਕਰਨ ਦਿਓ, ਉਹਨਾਂ ਨੂੰ ਆਪਣਾ ਕੰਮ ਕਰਨ ਦਿਓ। ਲੜਾਈ ਮੇਰੀ ਕਿਸੇ ਨਾਲ ਨਹੀਂ ਗੀ। ਧੰਨ ਧੰਨ ਸ਼੍ਰੀ ਗੁਰੂ ਰਵਿਦਾਸ ਮਹਾਰਾਜ, ਆਹਾ ਰਾਜਾ ਮਹਾਰਾਜਾ, ਜਿਨ੍ਹਾਂ ਦਾ ਰੁਤਬਾ ਹੀ ਬੜਾ ਉੱਚਾ ਆ। ਇਸ ਕਰਕੇ ਮੰਨਣੇ ਵਾਲਿਓ ਜਾਂ ਚਮਾਰ ਨੂੰ ਪਰਖਣਾ ਆ ਨਾ ਤੇ ਮੋਢਿਆਂ ਤੇ ਸਟਾਰ ਦੇਖਿਆ ਕਰੋ। ਥਾਣੇਦਾਰ, D S P, S P, S H P, I G, S S P, I G, commissioner, ਆਹਾ ਇਹ ਸਾਰੇ ਮੰਨਣੇ ਵਾਲਿਓ ਰਵਿਦਾਸੀਏ ਆ। ਉਹਨਾਂ ਦੀਆਂ ਟੌਰਾਂ ਰਵਿਦਾਸੀਆਂ ਦੀਆਂ ਮੋਢਿਆਂ ਤੇ ਲੱਗੇ ਸਟਾਰ ਦੇਖ ਕੇ ਪਤਾ ਲੱਗ ਜਾਂਦੀਆਂ। ਇਸ ਕਰਕੇ ਮੰਨਣੇ ਵਾਲਿਓ ਇਹ ਰਹਿਮਤ ਆ ਗੁਰੂਆਂ ਪੀਰਾਂ ਦੀ, ਗੁਰੂ ਰਾਮਦਾਸ ਦੀ, ਧੰਨ ਧੰਨ ਵਾਲਮੀਕ ਮਹਾਰਾਜ ਦੀ, ਧੰਨ ਧੰਨ ਬ੍ਰਹਮਾ ਵਿਸ਼ਨੂੰ ਮਹੇਸ਼, ਧੰਨ ਧੰਨ ਗੁਰੂ ਰਾਮਦਾਸ। ਬਸ ਇੱਦਾਂ ਹੀ ਰਹਿਮਤ ਦੀ ਇਹ ਵਰਖਾ ਰਹਿਣੀ ਆ। ਔਰ ਮੰਨਣੇ ਵਾਲੋ ਥੋੜ੍ਹੇ ਦਿਨਾਂ 'ਚ ਮੇਰਾ ਪ੍ਰੋਗਰਾਮ ਆ ਕੈਨੇਡਾ, ਉਹ ਦੇਖਦੇ ਰਿਹਾ ਕਰੋ, ਜਾਂ ਤੁਹਾਡੇ ਕੋਲ ਕਥਾ ਪਹੁੰਚਦੀ ਤੇ ਦੇਖਦੇ ਰਿਹਾ ਕਰੋ। ਜੈ ਬਾਬਿਆਂ ਦੀ।